ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਮੇਰੇ ਭੈਣ ਭਰਾ ਸਾਰੇ, ਘੈਂਟ ਹੋ? I hope ਕਿ ਤੁਸੀਂ ਸਾਰੇ ਘੈਂਟ ਹੋ। ਤੇ ਅੱਜ ਤੋਂ ਫਿਰ ਤੋਂ ਇੱਕ ਖੁਸ਼ਖਬਰੀ ਜਿਹੜੀ ਕਿ ਆਪਣਾ ਭਰਾ ਤੁਹਾਡਾ ਲੈ ਕੇ ਆਇਆ ਤੁਹਾਡੇ ਵਾਸਤੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ। ਜਿੰਨੇ ਵੀ ਵੀਰ ਆਪਣੇ ਵੇਟ ਕਰਦੇ ਪਏ ਸੀਗੇ ਕਿ ਪਤਾ ਨਹੀਂ ਸਾਡਾ ਪ੍ਰੋਸੈਸ ਕਿੰਨਾ ਲੇਟ ਹੋ ਰਿਹਾ, ਕਾਹਤੋਂ ਲੇਟ ਹੋ ਰਿਹਾ, ਕੀ ਕੰਮ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹਰ ਇੱਕ ਆਪਾਂ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ ਦਵਾਂਗੇ। ਚਲੋ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਤੇ ਵੀਡੀਓ ਨੂੰ ਕਰਦੇ ਸਟਾਰਟ। ਜਿੱਦਾਂ ਕਿ ਯਾਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ 4 ਲੱਖ ਜਿਹੜੇ ਕਿ ਪੈਂਡਿੰਗ ਕੇਸ ਪਏ ਸੀਗੇ ਹੁਣ ਤੱਕ, ਜਦੋਂ ਦੀ ਸੈਫ ਤੋਂ Aima ਦੇ ਵਿੱਚ ਕਨਵਰਟ ਹੋਇਆ ਸੀਗਾ, ਤੇ ਇਹਨਾਂ ਨੇ 2025 ਤੱਕ ਜਿਹੜਾ ਟਾਈਮ ਲਿਆ ਸੀਗਾ ਕਿ ਆਪਾਂ ਸਾਰੇ ਬੰਦੇ ਜਿਹੜੇ ਕਿ ਉਹ ਪੱਕੇ ਕਰਾਂਗੇ, ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਕਿ ਪੇਪਰ ਦਿੱਤੇ ਜਾਣਗੇ। ਮੈਨੂੰ ਲੱਗਦਾ ਕਿ ਹੁਣ ਜਿਹੜਾ ਕਿ ਇਹ ਕੰਮ ਹੋਰ ਜਲਦੀ ਜਿਹੜਾ ਕਿ ਹੋ ਸਕਦਾ ਹੈ, ਕਿਉਂਕਿ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ PORTUGAL ਦੇ ਵਿੱਚ, ਲਿਸਬਨ ਦੇ ਵਿੱਚ ਨਵਾਂ ਇਹਨਾਂ ਨੇ ਸੈਂਟਰ ਜਿਹੜਾ open ਕਰ ਦਿੱਤਾ ਆ। ਉਹਦੇ ਵਿੱਚ ਤਕਰੀਬਨ 100 ਤੋਂ ਜ਼ਿਆਦਾ ਜਾਣੇ ਜਿਹੜੇ ਕਿ ਕੰਮ ਕਰਨਗੇ ਤੇ ਰਾਤ ਨੂੰ 10 ਵਜੇ ਤੱਕ, ਸਵੇਰੇ 8 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਉੱਥੇ ਜਿਹੜਾ ਕਿ ਕੰਮ ਹੋਊਗਾ, ਓਵਰ ਟਾਈਮ ਵੀ ਚੱਲੂਗਾ। ਇਹਦਾ ਮਤਲਬ ਕਹਿਣ ਦਾ ਇਹ ਹੈ ਕਿ ਜਿਹੜੀ Aima ਆ, ਇਹਨੇ ਆਪਣਾ ਕੰਮ ਫਾਸਟ ਕਰ ਦੇਣਾ ਵਾ। ਸੋ ਜਿੰਨੇ ਵੀ ਆਪਣੇ ਭੈਣ ਭਰਾ ਹੈਗੇ, ਵੇਟ ਕਰਦੇ ਪਏ ਸੀ ਕਿ ਪਤਾ ਨਹੀਂ ਸਾਨੂੰ ਪੇਪਰ ਕਦੋਂ ਮਿਲਣੇ, ਕਦੋਂ ਨਹੀਂ ਮਿਲਣੇ, 24 ਵਾਲਿਆਂ ਨੂੰ ਕਦੋਂ ਮਿਲਣੇ, 23 ਵਾਲਿਆਂ ਨੂੰ ਕਦੋਂ ਮਿਲਣੇ। ਸੋ ਵੀਰ ਮੇਰਿਓ, ਜਿੰਨੇ ਵੀ ਆਪਣੇ ਭੈਣ ਭਰਾ ਬੈਠੇ ਸੀਗੇ, ਆਪਣੇ ਜ਼ਰੂਰ ਹੁਣ ਪੇਪਰ ਰੈਡੀ ਕਰਨੇ ਸਟਾਰਟ ਕਰ ਦਿਓ ਥੋੜੇ ਥੋੜੇ ਕਰਕੇ, ਕਿਉਂਕਿ ਜਿਸ ਹਿਸਾਬ ਨਾਲ ਇਹਨਾਂ ਨੇ ਆਪਣੀ ਸਪੀਡ ਫੜੀ ਹੋਈ ਹੈ, ਮੈਨੂੰ ਲੱਗਦਾ ਹੈ ਕਿ ਜਲਦੀ ਤੋਂ ਜਲਦੀ ਜਿਹੜੀਆਂ ਕਿ ਤਰੀਕਾਂ ਮੇਲਾਂ, ਜਿਹੜੀਆਂ ਤੁਹਾਨੂੰ ਅਪਾਇੰਟਮੈਂਟਾਂ ਮਿਲਣੀਆਂ ਸਟਾਰਟ ਹੋ ਜਾਣੀਆਂ ਵਾ। ਸੋ ਵੀਰ ਮੇਰਿਓ, ਜਿੰਨੇ ਵੀ ਆਪਣੇ ਭੈਣ ਭਰਾ ਹੈਗੇ ਆ, ਇੱਕ ਗੱਲ ਜ਼ਰੂਰ ਕਰਿਓ ਕਿ ਜਿੱਥੇ ਜੇ ਤੁਸੀਂ ਨਵੀਂ ਜਗ੍ਹਾ ਦੇ ਉੱਤੇ ਜਾ ਰਹੇ ਹੋ ਆਪਣੇ ਫਿੰਗਰ ਕਰਵਾਉਣ, ਤੇ ਆਪਣੇ ਡਾਕੂਮੈਂਟ ਜਿੰਨੇ ਵੀ ਤੁਸੀਂ ਲੈ ਕੇ ਜਾ ਰਹੇ ਹੋ, ਉਹਨਾਂ ਦੀ ਫੋਟੋਕਾਪੀ ਵੀ ਜ਼ਰੂਰ ਲੈ ਕੇ ਜਾਇਓ ਨਾਲ। ਫੋਟੋਕਾਪੀ ਤਾਂ ਲੈ ਕੇ ਜਾਇਓ, ਕਈ ਵਾਰੀ ਉੱਥੇ ਫੋਟੋਕਾਪੀ ਨਹੀਂ ਹੁੰਦੀ, ਉਹ ਨਹੀਂ ਕਰਦੇ ਹੈਗੇ, ਸਾਨੂੰ ਫਿਰ ਇੱਧਰ ਉੱਧਰ ਭੱਜਣਾ ਪੈਂਦਾ। ਸੋ ਵੀਰ ਮੇਰਿਓ, ਜਿੰਨੇ ਵੀ ਆਪਣੇ ਭੈਣ ਭਰਾ ਹੈਗੇ ਆ, ਤੁਸੀਂ ਫਿੰਗਰ ਕਰਾਉਣ ਜਾ ਰਹੇ ਹੋ, ਆਪਣੇ ਆਪਣੇ ਡਾਕੂਮੈਂਟਾਂ ਦੀ, ਜਿੰਨੇ ਵੀ ਤੁਹਾਡੇ ਡਾਕੂਮੈਂਟ ਹੈਗੇ ਆ, ਫੋਟੋਕਾਪੀ ਜ਼ਰੂਰ ਨਾਲ ਲੈ ਕੇ ਜਾਇਓ, ਠੀਕ ਹੈ ਜੀ। ਕਈ ਵਾਰੀ ਕੀ ਹੁੰਦਾ ਹੈ ਕਿ ਉਹ ਮੰਗ ਲੈਂਦੇ ਆ ਕਿ ਸਾਡਾ ਪ੍ਰਿੰਟਰ ਨਹੀਂ ਚੱਲਣ ਡਿਆ, ਇਹ ਨਹੀਂ ਹੁੰਦੇ, ਉਹ ਨਹੀਂ ਹੁੰਦੇ, ਕਿਉਂਕਿ ਨਵੀਂ ਜਗ੍ਹਾ ਤੇ ਜੇ ਤੁਸੀਂ ਜਾਓਗੇ ਤੇ ਆਪਣੇ ਡਾਕੂਮੈਂਟਾਂ ਦੀ ਸਾਰਿਆਂ ਦੀ ਫੋਟੋਕਾਪੀ ਨਾਲ ਜ਼ਰੂਰ ਲੈ ਕੇ ਜਾਇਓ। ਬਾਕੀ ਕੰਮ ਬਹੁਤ ਫਾਸਟ ਹੋਣ ਵਾਲਾ ਵਾ, ਕਿਉਂਕਿ ਨਵਾਂ ਜਗ੍ਹਾ ਤੇ ਹੁਣ ਨਵਾਂ ਸਟਾਫ, ਨਵੇਂ ਲੋਕ ਆ ਗਏ ਨੇ। ਅੱਗੇ ਨਾਲੋਂ ਜ਼ਿਆਦਾ ਜਿਹੜਾ ਕਿ ਲੋਕ ਹੁਣ ਕੰਮ ਕਰਨਗੇ। ਅੱਗੇ ਵੀ ਤੁਹਾਨੂੰ ਪਤਾ ਹੀ 5-6 ਵਜੇ ਤੱਕ ਕੰਮ ਕਰਦੇ ਸੀਗੇ, ਤੇ ਹੁਣ ਜਿਹੜਾ ਉਹਨਾਂ ਨੇ ਵਧਾ ਕੇ ਰਾਤ ਦੇ 10 ਵਜੇ ਤੱਕ ਕਰ ਦਿੱਤਾ ਕਿ 10 ਵਜੇ ਤੱਕ ਕਿ ਜਿਹੜਾ ਕਿ ਕੰਮ ਹੋਊਗਾ, ਲੋਕਾਂ ਨੂੰ ਪਰੇਸ਼ਾਨੀ ਨਹੀਂ ਹੁਣ ਆਉਣ ਦੇਣੀ। ਸੋ ਵੀਰ ਮੇਰੇ, ਕਹਿਣ ਦਾ ਮਤਲਬ ਇਹੀ ਹੈ ਕਿ ਕੰਮ ਜਿਹੜਾ ਹੁਣ ਫਾਸਟ ਹੋ ਗਿਆ ਆ, ਮੰਡੇ ਤੋਂ ਜਿਹੜਾ ਕਿ ਸਟਾਰਟਿੰਗ ਆ। ਸੋ ਵੀਰ ਮੇਰੇ, ਜਿੰਨੇ ਵੀ ਆਪਣੇ ਭੈਣ ਭਰਾ ਹੈਗੇ ਆ, ਆਪਣੇ ਡਾਕੂਮੈਂਟ ਰੈਡੀ ਕਰੋ। ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ। ਮਿਲਦੇ ਅਗਲੀ ਵੀਡੀਓ ਦੇ ਵਿੱਚ, ਰੱਬ ਰਾਖਾ ਜੀ।